ਮੇਰੇ ਹਸਬੈਂਡ ਮੈਨੂੰ ਕਹਿੰਦੇ ਕਿ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਆ?
ਕੀ ਕਹਿੰਦੇ?
ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਮੈਂ ਉਹ- ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ, ਮੈਂ ਤੇ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ।
ਸਤਿ ਸ਼੍ਰੀ ਅਕਾਲ ਜੀ। ਸੋਸ਼ਲ ਮੀਡੀਆ ਉੱਤੇ ਅੱਜ ਤੋਂ ਕੁਝ ਕੁ ਮਹੀਨੇ ਪਹਿਲਾਂ Neha ਦੀ ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਹੜੀ ਕਿ ਉਹਦੇ ਵਿਆਹ ਵਾਲੇ ਦਿਨ ਦੀ ਵੀਡੀਓ ਸੀ। ਇਸ ਵੀਡੀਓ ਵਿੱਚ Neha ਕਾਫੀ ਹਾਸਾ ਮਜ਼ਾਕ ਕਰਦੀ ਹੋਈ ਦਿਖਾਈ ਦੇ ਰਹੀ ਸੀ, ਪਰ ਕਿਸੇ ਨੂੰ ਵੀ ਨਹੀਂ ਸੀ ਪਤਾ ਕਿ Neha ਦੀ ਇਹ ਵੀਡੀਓ ਇੱਕ ਯਾਦ ਬਣ ਕੇ ਰਹਿ ਜਾਵੇਗੀ। ਦਾਜ ਦੀ ਮੰਗ ਨੂੰ ਲੈ ਕੇ Neha ਦੇ ਸਹੁਰਾ ਪਰਿਵਾਰ ਨੇ ਉਹਨੂੰ ਪਾਣੀ ਵਿੱਚ ਘੋਲ ਕੇ ਜ਼ਹਿਰ ਪਿਆ ਦਿੱਤਾ ਅਤੇ ਮੌਕੇ ਤੇ ਹੀ Neha ਇਹ ਜਹਾਨ ਛੱਡ ਕੇ ਚਲੀ ਗਈ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ Neha ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਅੱਜ Amritpalsingh Mehron ਵੀ ਪਹੁੰਚੇ। ਉਹਨਾਂ ਨੇ Neha ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ Amritpalsingh Mehron ਨੇ Neha ਦੇ ਪਰਿਵਾਰ ਨੂੰ ਯਕੀਨ ਦਿਵਾਇਆ ਹੈ ਕਿ ਜਲਦ ਤੋਂ ਜਲਦ ਹੀ ਉਹਨਾਂ ਦੀ ਧੀ ਨੂੰ ਇਨਸਾਫ ਮਿਲੇਗਾ ਅਤੇ ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ Neha ਦੇ ਸਹੁਰਾ ਪਰਿਵਾਰ ਉੱਤੇ ਕੇਸ ਦਰਜ ਹੋ ਚੁੱਕਿਆ ਹੈ ਅਤੇ ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਮਿਲੇਗੀ।